ਅਕਾਲ, Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਲੈ ਕੇ ਆਏ ਆਪਾਂ ਤੁਹਾਡੇ ਕੋਲ ਤੁਹਾਡੇ ਲਈ ਸਮਰ ਕਲੈਕਸ਼ਨ, ਕਿਉਂਕਿ ਆਪਾਂ ਨੂੰ ਪਿਛਲੇ ਦੋ ਤਿੰਨ ਦਿਨਾਂ ਤੋਂ ਮੈਸੇਜ ਆ ਰਹੇ ਸੀ ਸਮਰ ਕਲੈਕਸ਼ਨ ਦੇ ਵੀ ਸਮਰ ਕਲੈਕਸ਼ਨ ਦੀ ਵੀਡੀਓ ਆਵੇ। ਵੈਸੇ ਵੀਡੀਓ ਤਾਂ ਆਪਾਂ ਲਾਉਣੀ ਸੀਗੀ ਅੱਜ ਹੈਂਡ ਵਰਕ ਦੇ ਸੂਟਾਂ ਦੀ, ਕਿਉਂਕਿ ਆਪਣੇ ਕੋਲੇ ਉਹ ਕਾਫੀ ਸਟਾਕ ਪਿਆ ਹੈਗਾ ਹੈਂਡ ਵਰਕ ਦੇ ਸੂਟਾਂ ਦਾ। ਬਹੁਤ ਵਧੀਆ ਰਿਸਪੌਂਸ ਆ ਰਿਹਾ ਹੈਗਾ। ਜਿਵੇਂ ਛੋਟੇ ਮੋਟੇ ਹੁਣ ਫੰਕਸ਼ਨ ਚੱਲ ਰਹੇ ਨੇ ਮਾਰਚ ਮਹੀਨੇ ਤੱਕ, ਆਰਾਮ ਨਾਲ ਵੀਅਰ ਹੋਣਗੇ ਉਹ ਵਾਲੇ ਸੂਟ ਜਿਹੜੇ ਆਪਾਂ ਪਿਛਲੇ ਦੋ ਚਾਰ ਦਿਨਾਂ ਤੋਂ ਰੈਗੂਲਰ ਆਪਣੀ ਵੀਡੀਓ ਆ ਰਹੀ ਹੈਗੀ। ਬਹੁਤ ਜ਼ਿਆਦਾ ਵਧੀਆ ਤੁਹਾਡੇ ਬਜਟ 'ਚ ਰਹਿਣ ਵਾਲੇ ਸੂਟ ਨੇ। ਭੈਣਾਂ ਨੂੰ ਵੱਲੋਂ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਵੀ ਆ ਰਿਹਾ ਹੈਗਾ। ਆਪਾਂ ਦਿਲ ਤੋਂ ਧੰਨਵਾਦ ਕਰਦੇ ਆਂਗੇ ਇਸੇ ਤਰ੍ਹਾਂ ਹੀ ਆਪਾਂ ਨੂੰ ਸਪੋਰਟ ਕਰਨ ਲਈ, ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਤੇ ਸਾਡੇ ਨਾਲ ਜੁੜੇ ਰਹੋ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਆ, ਇਹ ਲੈ ਕੇ ਆਏ ਆ ਆਪਾਂ ਗਰਮੀ ਵਾਲੇ ਸੂਟਾਂ ਦੀ। ਨਿਊ ਸਟਾਕ ਆਗਾ ਇਹ, ਕੋਈ ਆਪਾਂ ਤੁਹਾਨੂੰ ਪੁਰਾਣਾ ਨਹੀਂ ਦਿਖਾ ਰਹੇ ਹੈਗੇ ਵੀ ਪੁਰਾਣਾ ਦਿਖਾਵਾਂਗੇ। ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਹੋਊਗੀ। ਗਰਮੀ ਵਾਲਾ ਵੀ ਆਪਣੇ ਕੋਲ ਬਹੁਤ ਜ਼ਿਆਦਾ ਵਧੀਆ ਸਟਾਕ ਆਇਆ ਹੋਏਗਾ। ਪ੍ਰਿੰਟ ਸੂਟ ਹੀ ਨੇ, ਵਰਕ ਵਾਲਾ ਕੋਈ ਕੋਈ ਹੋਊਗਾ ਵਿੱਚ ਲਾਵਾਂਗੇ ਜ਼ਰੂਰ। ਜਿੱਦਾਂ ਜਿੱਦਾਂ ਦਾ ਆਪਣੇ ਕੋਲੇ ਆਈ ਜਾਊਗਾ, ਉੱਦਾਂ ਉੱਦਾਂ ਦਾ ਤੁਹਾਨੂੰ ਸ਼ੋਅ ਕਰੀ ਜਾਵਾਂਗੇ। ਤੁਹਾਡੀ ਕੋਈ ਵੀ ਰਿਕੁਆਇਰਮੈਂਟ ਹੋਊ, ਤੁਹਾਨੂੰ ਕੋਈ ਵੀ ਸੂਟ ਪਸੰਦ ਹੋਊਗਾ, ਤੁਸੀਂ ਸਾਡੇ ਨਾਲ ਜੁੜ ਸਕਦੇ ਹੋਗੇ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਹੈਗਾ ਉਹ ਆਨਲਾਈਨ ਰਹਿਣ ਵਾਲਾ ਹੈਗਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਚਲੋ ਜੀ, ਦਿਖਾਉਂਦੇ ਹਾਂ ਤੁਹਾਨੂੰ ਅੱਜ ਵਾਲੀ ਕਲੈਕਸ਼ਨ, ਆਪਣੇ ਸਮਰ ਕਲੈਕਸ਼ਨ ਦੀ, ਫਸਟ ਵੀਡੀਓ ਸੀਜ਼ਨ ਦੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਉਣਗੇ ਸੂਟ ਬਹੁਤ ਜ਼ਿਆਦਾ। ਵੈਸੇ ਆਪਾਂ ਫਸਟ ਵੀਡੀਓ ਲਾ ਚੁੱਕੇ ਆਂਗੇ, ਦੋ ਤਿੰਨ ਕੁ ਦਿਨ ਪਹਿਲਾਂ ਆਈ ਸੀਗੀ ਉਹ। ਆਪਣੇ ਸੂਟ ਸਾਰੇ ਆਊਟ ਆਫ ਸਟਾਕ ਨੇ, ਸਾਰੇ ਸੇਲ ਕਰ ਚੁੱਕੇ ਆਂਗੇ ਆਪਾਂ ਉਹ ਵਾਲੇ ਸੂਟ ਵੀਡੀਓ ਤੇ। ਤੇ ਪਾਰਸਲ ਆਪਣੇ ਉਹਨਾਂ ਦੇ ਮੰਡੇ ਨੂੰ ਜਾਣੇ ਨੇ, ਕਿਉਂਕਿ ਭੈਣਾਂ ਦੀ ਰਿਕੁਆਇਰਮੈਂਟ ਸੀਗੀ ਵੀ ਅਸੀਂ ਸ਼ਾਇਦ ਇੱਕ ਦੋ ਭੈਣਾਂ ਦੀ ਵੀ ਜੇ ਸਾਨੂੰ ਕੁਛ ਹੋਰ ਪਸੰਦ ਆਇਆ ਤਾਂ ਅਸੀਂ ਸਿੰਗਲ ਪੀਸ ਦੇ ਨਾਲ ਡਬਲ ਡਬਲ ਵੀ ਕਰਾਂਗੇ। ਇਸ ਲਈ ਆਪਾਂ ਉਹਨਾਂ ਦੇ ਕਹਿਣ ਤੇ ਅੱਜ ਇਹ ਸਮਰ ਕਲੈਕਸ਼ਨ ਦੀ ਵੀਡੀਓ ਲੈ ਕੇ ਆਏ ਆਂਗੇ। ਤੁਸੀਂ ਕਿਸੇ ਵੀ ਪ੍ਰਕਾਰ ਦਾ ਬੁਟੀਕ ਪੀਸ ਤਿਆਰ ਕਰਵਾਉਣਾ ਤਾਂ ਵੀ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਹੈ, ਤੁਸੀਂ ਉਹ ਵੀ ਸਾਡੇ ਤੋਂ ਲੈ ਸਕਦੇ ਹੋ। ਚਲੋ ਅਸੀਂ ਦਿਖਾਉਂਦੇ ਹਾਂ ਤੁਹਾਨੂੰ ਫਸਟ ਸੂਟ। ਇਹ ਜਿਹੜਾ ਸੂ ਸਟਾਫ ਆ ਗਿਆ, ਇਹ ਮਸਲੀਨ ਤੇ ਆ ਗਿਆ। ਬਿਲਕੁਲ ਫੁੱਲ ਪਿਓਰ ਦੀ ਮਸਲੀਨ ਰਹਿਣ ਵਾਲੀ ਹੈ, ਸਿਲਕ ਦੀ ਤਰ੍ਹਾਂ ਮਸਲੀਨ ਆ ਗਈ। ਸੌਫਟ ਹੋਊਗੀ ਪਰ ਗਰਮੀ ਵਾਲੀ ਹੋਊਗੀ। ਐਦਾਂ ਨਹੀਂ ਹੋਊਗਾ ਵੀ ਕਾਪੀ ਆ ਗਈ, ਤੁਹਾਡੇ ਕੋਈ ਚੁਭਣ ਹੋਊਗੀ ਜਾਂ ਸਟੱਫ ਖਰਾਬ ਹੋ ਜਾਊਗਾ। ਸਟੱਫ ਦੀ ਵੀ ਪੂਰੀ ਵਧੀਆ ਟਾਈ ਡਾਈ ਦਾ ਸੂਟ ਆ ਗਿਆ ਜਿਹੜਾ ਰਹਿਣ ਵਾਲਾ ਗਾ, ਬਹੁਤ ਜ਼ਿਆਦਾ ਵਧੀਆ। ਬਟ ਇਹਨੂੰ ਲਾਈਨਿੰਗ ਦੀ ਨੀਡ ਜ਼ਰੂਰ ਪੈਣੀ ਹੈਗੀ ਸੂਟ ਨੂੰ, ਇਹ ਆਪਾਂ ਤੁਹਾਨੂੰ ਦੱਸ ਦਿੰਨੇ ਆਂਗੇ। ਲਾਈਨਿੰਗ ਨਾਲ ਵੀ ਇਹ ਸੂਟ ਨਾ ਸਮਰ 'ਚ ਤੁਸੀਂ ਆਰਾਮ ਨਾਲ ਵੀਅਰ ਕਰ ਸਕਦੇ ਹੋ, ਕਿਉਂਕਿ ਮੇਰੇ ਕੋਲ ਮਸਲੀਨ ਦੇ ਕਾਫੀ ਸੂਟ ਨੇ, ਸ਼ਾਇਦ ਤੁਸੀਂ ਵੀਡੀਓ 'ਚ ਪਾਏ ਹੋਏ ਵੀ ਦੇਖੇ ਹੋਣਗੇ। ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਕਿਉਂਕਿ ਲਾਈਟ weight stuff ਹੁੰਦਾ ਗਾ ਜਿਹੜਾ ਹੁੰਦਾ ਗਾ। ਇੱਦਾਂ ਨਹੀਂ ਹੋਊਗਾ ਵੀ ਆਪਾਂ ਨੂੰ ਗਰਮੀ 'ਚ ਜੇ ਆਪਾਂ ਲਾਈਨਿੰਗ ਲਾ ਲਈ ਵੀ ਆਪਾਂ ਤੋਂ ਸੂਟ ਪਾਏ ਨਹੀਂ ਜਾਣੇ ਹੈਗੇ। ਬਹੁਤ ਜ਼ਿਆਦਾ ਵਧੀਆ ਰਿਸਪੌਂਸ ਆਉਂਦਾ ਇਹਨਾਂ ਦਾ ਸੂਟਾਂ ਦਾ, ਫਿਨਿਸ਼ਿੰਗ ਵੀ ਨਹੀਂ ਖਰਾਬ ਹੁੰਦੀ ਹੈਗੀ। ਇੱਦਾਂ ਨਹੀਂ ਹੈਗੀ ਜਿਵੇਂ ਆਪਾਂ ਕਾਟਨ ਕਹਿ ਜਾਂਦੇ ਹਾਂ ਵੀ ਧੋਤੇ ਤੋਂ ਡੱਲ ਜਿਹੀ ਪੈ ਜਾਂਦੀ ਆ, ਇੱਦਾਂ ਇਹਨਾਂ ਦੀ ਕੋਈ ਕੰਪਲੇਂਟ ਨਹੀਂ ਹੈਗੀ। ਚੈੱਕ ਕਰ ਸਕਦੇ ਹੋ ਤੁਸੀਂ ਸੂਟ, ਟਾਈ ਡਾਈ ਦੇ ਸੂਟ ਰਹਿਣ ਵਾਲੇ ਨੇ ਇਹ।
ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਨਾਂ ਦੀ, ਡਾਰਕ, ਲਾਈਟ ਗ੍ਰੇ, ਗਾਜਰੀ ਤੇ ਫਰੋਜੀ, ਤਿੰਨ ਕਲਰ ਦੇ ਤਿੰਨ ਰੰਗ ਪਾਏ ਹੋਏ ਨੇ ਇਹਨਾਂ ਦੇ ਵਿੱਚ। ਪਿਓਰ ਮਸਲੀਨ ਦੀ ਸ਼ਰਟ ਰਹਿਣ ਵਾਲੀ ਹੈਗੀ, ਪਿਓਰ ਮਸਲੀਨ ਦਾ ਹੀ ਰਹਿਣ ਵਾਲੀ ਹੈ। ਇਹਦੇ ਨਾਲ ਬਾਟਮ ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ ਬਾਟਮ ਦਾ। ਬਾਟਮ ਦਾ ਵੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਵੈਸੇ ਤਾਂ ਵੀਡੀਓ ਤੇ ਘੱਟ ਪਤਾ ਲੱਗਦਾ ਹੁੰਦਾ ਪ੍ਰਿੰਟ ਸੂਟ ਦੀ ਫਿਨਿਸ਼ਿੰਗ ਦਾ, ਜਦੋਂ ਤੁਹਾਡੇ ਕੋਲੇ ਪਹੁੰਚੂਗੀ ਨਾ ਉਦੋਂ ਪਤਾ ਲੱਗੂ। ਵਰਕ ਵਾਲੇ ਸੂਟ ਦਾ ਆਪਾਂ ਵਰਕ ਚੈੱਕ ਕਰ ਲੈਂਦੇ ਆਂਗੇ ਵੀ ਕਿੰਨਾ ਜ਼ਿਆਦਾ ਵਧੀਆ ਵਰਕ ਹੈਗਾ, ਬਹੁਤ ਜ਼ਿਆਦਾ ਵਧੀਆ ਹੈਗਾ। ਬਾਟਮ ਤੇ ਇਦਾਂ ਗਾ ਤੁਸੀਂ ਵਿਦਆਊਟ ਲਾਈਨਿੰਗ ਲਾਈਨਿੰਗ ਵੀ ਬਣਾ ਸਕਦੇ ਹੋ, ਬਾਟਮ ਬਾਟਮ ਜੇ ਬਣਾਉਣੀ ਹੋਵੇ। ਜਿਹੜਾ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਗਾ, ਉਹ ਰਹਿਣ ਵਾਲਾ ਗਾ ਪਿਓਰ ਟੈਬੀ ਦਾ, ਪਿਓਰ ਟੈਬੀ ਦਾ ਦੁਪੱਟਾ ਰਹਿਣ ਵਾਲਾ ਗਾ। ਜਿੰਨੇ ਸ਼ੇਡ ਸੂਟ ਦੇ ਵਿੱਚ ਸ਼ਰਟ ਦੇ ਵਿੱਚ ਪਾਏ ਹੋਏ ਨੇ, ਓਨੇ ਸ਼ੇਡ ਹੀ ਤੁਹਾਨੂੰ ਦੁਪੱਟੇ ਦੇ ਵਿੱਚ ਮਿਲਣਗੇ। ਇਹਦਾ ਸੂਟ ਦਾ ਰੇਟ ਥੋੜ੍ਹਾ ਜਿਹਾ ਕੋਸਟਲੀ ਤੁਹਾਨੂੰ ਜ਼ਰੂਰ ਲੱਗੂਗਾ, ਬਟ ਕੱਪੜਾ ਗਾ ਜਿਹੜਾ ਇਹ ਬਹੁਤ ਜ਼ਿਆਦਾ ਵਧੀਆ ਗਾ, ਇੱਕ ਨੰਬਰ ਸਟੱਫ ਹੈਗਾ। ਨੰਬਰ ਇੱਕ ਤੇ ਤਾਂ ਇਹਨੂੰ ਜਿਹੜਾ ਦੁਪੱਟਾ ਲਾਇਆ ਹੋਇਆ ਉਹ ਪਿਓਰ ਟੈਬੀ ਦਾ ਲਾਇਆ ਹੋਇਆ। ਦੁਪੱਟਾ ਇੰਨਾ ਸੌਫਟ ਹੈਗਾ, ਚਾਹੇ ਤੁਸੀਂ ਇਹਨੂੰ ਮੁੱਠੀ 'ਚ ਲੈ ਲਿਓ, ਬਹੁਤ ਜ਼ਿਆਦਾ ਵਧੀਆ ਸੌਫਟ ਦੁਪੱਟਾ ਗਾ। ਸੂਟ ਆ ਜਿਹੜਾ ਇਹਦਾ ਸੂਟ ਰੇਟ ਹੈਗਾ ਜਿਹੜਾ ਇਹਦਾ ਸੂਟ ਦਾ ਸੋਲਾਂ ਸੌ ਰੁਪਈਆ ਰਹਿਣ ਵਾਲਾ ਗਾ, ਕਿਉਂਕਿ ਇਹਦਾ ਦੁਪੱਟਾ ਤਿਆਰ ਕਰਾਉਣ ਤੇ ਵੀ ਕਾਫੀ ਖਰਚਾ ਪਿਆ ਹੋਇਆ। ਦੁਪੱਟਾ ਤੁਹਾਨੂੰ ਪਤਾ ਹੀ ਹੈ ਟੈਬੀ ਦਾ ਦੁਪੱਟਾ ਗਾ ਜਿਹੜਾ ਵਾਈਟ ਹੀ ਸਾਢੇ ਚਾਰ ਪੰਜ ਸੌ ਦਾ ਮਿਲਦਾ ਗਾ। ਇਹ ਸੀ ਆਪਣੇ ਕੋਲੇ ਫਸਟ ਕਲਰ। ਜੇ ਤੁਸੀਂ ਕੋਈ ਮਾੜਾ ਮੋਟਾ ਵਰਕ ਕਰਵਾਉਣਾ ਇਹਦੇ ਤੇ ਸੂਟ ਤੇ, ਫਿਰ ਇਹਦੀ ਕੁਛ ਵੱਖਰੀ ਜਿਹੀ ਲੁੱਕ ਹੋਊਗੀ ਸੂਟ ਦੀ, ਜਿਵੇਂ ਕੋਈ ਕੱਟ ਵਰਕ ਕਰਾਉਣਾ ਗਾ, ਕੋਈ ਪੱਲਿਆਂ ਤੇ ਫਲਾਰ ਪਵਾਉਣੇ ਨੇ। ਅਗਲਾ ਸੈਕੰਡ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਬਲੈਕ। ਇਹ ਵੀ ਬਹੁਤ ਜ਼ਿਆਦਾ ਵਧੀਆ ਕਲਰ ਹੈਗਾ, ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆਂਗੇ। ਜਿਹੜੀ ਭੈਣ ਨੇ ਸੂਟ ਇਹ ਬਾਏ ਕਰ ਲਿਆ ਨਾ, ਯਾਦ ਕਰੂਗੀ ਵੀ ਹਾਂਜੀ ਅਸੀਂ ਤਾਂ ਕੁਛ ਖਰੀਦਿਆ ਸੀਗਾ, ਇੰਨਾ ਜ਼ਿਆਦਾ ਵਧੀਆ ਸਟੱਫ ਹੈਗਾ ਇਹ। ਆ ਸੀ ਇਹ ਬਲੈਕ ਦਾ ਕਲਰ ਕੰਬੀਨੇਸ਼ਨ, ਇਹਦੇ ਨਾਲ ਬਲੈਕ ਬਾਟਮ ਰੱਖੀ ਹੋਈ ਆ। ਪਿੰਕ ਦਾ ਤੇ ਬਲੈਕ ਦਾ, ਆਫ ਵਾਈਟ the same designing. ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਬਾਟਮ, ਤੇ ਆਹ ਵਾਲਾ ਰੱਖਿਆ ਗਿਆ ਇਹਦੇ ਨਾਲ ਆਪਾਂ ਨੇ ਦੁਪੱਟਾ ਟਾਈ ਡਾਈ ਦਾ, ਸੇਮ ਫੈਬਰਿਕ ਦਾ ਡਿਜ਼ਾਈਨਿੰਗ ਦਾ ਦੁਪੱਟਾ ਗਾ। ਫੈਬਰਿਕ ਆ ਜਿਹੜਾ ਉਹ ਪਿਓਰ ਮਸ ਟੈਬੀ ਮਸਲੀਨ ਲੱਗੀ ਹੋਈ ਆ ਇਹਨੂੰ। ਸ਼ਰਟਾਂ ਨੇ ਜਿਹੜੀਆਂ ਤੇ ਬਾਟਮ ਆ ਉਹ ਮਸਲੀਨ ਦੀ ਆ, ਪਿਓਰ ਵਾਲੀ ਮਸਲੀਨ ਆਗੀ। ਬਹੁਤ ਜ਼ਿਆਦਾ ਫਿਨਿਸ਼ਿੰਗ ਦਾ ਸਟਾਫ ਬੇਸ ਲੱਗਿਆ ਹੋਇਆ ਇਹਨੂੰ, ਬਹੁਤ ਜ਼ਿਆਦਾ ਵਧੀਆ ਬੇਸ ਹੈਗਾ। ਲਾਈਨਿੰਗ ਦੀ ਨੀਡ ਜ਼ਰੂਰ ਪੈਣੀ ਆ, ਪਰ ਇਹਨੂੰ ਲਾਈਨਿੰਗ ਲਗਾ ਕੇ ਵੀ ਤੁਸੀਂ ਇਹਨੂੰ ਗਰਮੀ 'ਚ ਵੀਅਰ ਕਰ ਸਕਦੇ ਹੋ ਸੂਟ ਨੂੰ। ਅਗਲੇ ਜਿਹੜੇ ਸੂਟ ਆ ਗਏ ਆਪਣੇ ਕੋਲੇ ਸਿੱਧਕ ਬ੍ਰਾਂਡ ਦੇ ਆ ਗਏ। ਕੰਨੀ ਚੈੱਕ ਕਰ ਸਕਦੇ ਹੋ ਤੁਸੀਂ, ਪਿਓਰ ਓਰੀਜਨਲ 'ਚ ਸੂਟ ਹੋਣਗੇ ਬ੍ਰਾਂਡ ਦੇ। ਬਲੈਕ ਕਲਰ ਆ ਗਿਆ ਪਹਿਲਾਂ, ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ ਸੂਟ ਦੀ। ਇਹਦਾ ਜਿਹੜਾ ਸੂਟ ਦਾ ਰੇਟ ਆ ਹੁਣ ਇਹਦਾ ਸੂਟ ਦਾ ਰੇਟ, ਕਿਉਂਕਿ ਆਪਾਂ ਨੂੰ ਵੀ ਪਿੱਛੋਂ ਡਿਸਕਾਊਂਟ ਪ੍ਰਾਈਸ ਹੀ ਮਿਲਿਆ ਹਜੇ, ਗਰਮੀ ਦਾ ਸੀਜ਼ਨ ਆ ਜਿਹੜਾ ਸਟਾਰਟ ਹੀ ਹੋਣ ਜਾ ਰਿਹਾ ਗਾ, ਇਹ ਤੁਹਾਨੂੰ ਹੁਣ ਸਾਢੇ ਬਾਰਾਂ ਸੌ ਦਾ ਪੈਣਾ ਗਾ। ਇਹਦੇ ਨਾਲ ਜਦ ਦੁਪੱਟਾ ਗਾ ਜਿਹੜਾ ਪਿਓਰ ਮਸਲੀਨ ਦਾ ਰੱਖਿਆ ਹੋਇਆ ਗਾ। ਆਹ ਵਾਲੀ ਡਿਜ਼ਾਈਨਿੰਗ ਇਹਦੀ ਦੁਪੱਟੇ ਦੀ ਹੈਗੀ। ਇਹ ਸੂਟ ਜਦੋਂ ਪੂਰੇ ਜੂ ਜੂਨ ਜੁਲਾਈ ਦਾ ਮਹੀਨਾ ਹੁੰਦਾ ਗਾ, ਉਦੋਂ ਆਪਾਂ ਸੋਲਾਂ ਸੌ ਪਲੱਸ ਸੇਲ ਕਰਦੇ ਹਾਂ ਇਹ ਵਾਲੇ ਸੂਟ, ਕਿਉਂਕਿ ਆਪਾਂ ਜ਼ਿਆਦਾ ਕਲੈਕਸ਼ਨ ਇਹ ਵਾਲੀ ਵੀ ਸੇਲ ਕਰਦੇ ਆਂਗੇ। ਬਹੁਤ ਜ਼ਿਆਦਾ ਵਧੀਆ ਇਹਨਾਂ ਦਾ ਰਿਸਪੌਂਸ ਆਉਂਦਾ ਸੂਟਾਂ ਦਾ। ਆਪਾਂ ਏਕੇ ਟੈਕਸ ਜਾਂ ਸਿਦਕ ਇੱਦਾਂ ਦੇ ਬ੍ਰਾਂਡ ਹੀ ਸੇਲ ਕਰਦੇ ਆਂਗੇ। ਇਹਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ ਦੁਪੱਟੇ ਦੀ, ਪਿਓਰ ਮਸਲੀਨ ਦਾ ਦੁਪੱਟਾ ਗਾ, ਕੋਈ ਹਲਕੀ ਜਿਹੀ ਕਾਟਨ ਨਹੀਂ ਹੈਗੀ, ਵਧੀਆ ਜਾਨਦਾਰ ਕਾਟਨ ਆ ਗਈ ਇਹ ਵੀ। ਹੁਣ ਤੁਹਾਨੂੰ ਇਹ ਸਾਢੇ ਬਾਰਾਂ ਸੌ ਦਾ ਮਿਲਣਾ। ਇਹਦੇ ਵਿੱਚ ਵੀ ਆਪਣੇ ਕੋਲੇ ਦੋ ਕਲਰ ਨੇ। ਦੂਜਾ ਕਲਰ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ, ਯੈਲੋ ਮਸਟਰਡ ਜਿਹਾ ਆ ਗਿਆ। ਦੋਨਾਂ ਸੂਟਾਂ ਦੀ ਡਿਜ਼ਾਈਨਿੰਗ ਆ ਗਈ ਜਿਹੜੀ ਬਹੁਤ ਜ਼ਿਆਦਾ ਵਧੀਆ ਗਈ। ਆਹ ਵਾਲਾ ਕਲਰ ਆ ਗਿਆ ਦੂਸਰਾ। ਤੁਸੀਂ ਕੋਈ ਇਹਦੇ ਤੇ ਵਰਕ ਕਰਵਾ ਸਕਦੇ ਹੋ ਜਾਂ ਲੈਸ ਵਗੈਰਾ ਲਗਾ ਕੇ ਬਹੁਤ ਜ਼ਿਆਦਾ ਵਧੀਆ ਤਿਆਰ ਹੋਊਗਾ। ਇੱਦਾਂ ਨਹੀਂ ਹੈਗੀ ਵੀ ਕਾਟਨ ਹਲਕੀ ਜਿਹੀ ਆ, ਕਾਟਨ ਵੀ ਬਹੁਤ ਜ਼ਿਆਦਾ ਵਧੀਆ ਗੀ। ਇਹ ਸਿਦਕ ਦਾ ਸੂਟ ਹੈਗਾ, ਇਹ ਸਿਦਕ ਬ੍ਰਾਂਡ ਦਾ। ਸਾਢੇ ਬਾਰਾਂ ਸੌ ਇਹਨਾਂ ਦਾ ਸੂਟਾਂ ਦਾ ਰੇਟ ਰਹਿਣ ਵਾਲਾ ਗਾ। ਇਹਦੇ ਨਾਲ ਰੱਖਿਆ ਹੋਇਆ ਆਹ ਵਾਲਾ ਮਸਲੀਨ ਦਾ ਦੁਪੱਟਾ, ਆਹ ਵਾਲਾ ਦੁਪੱਟਾ ਗਾ ਇਹਦੇ ਨਾਲ ਰੱਖਿਆ ਹੋਇਆ। ਚੈੱਕ ਕਰ ਸਕਦੇ ਹੋ ਡਿਜ਼ਾਈਨਿੰਗ ਦੁਪੱਟੇ ਦੀ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਏ, ਆਪਾਂ ਜਿਹੜੀ ਵੀਡੀਓ ਲਾਈ ਹੈਗੀ, ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ, ਟੈਨਸ਼ਨ ਫਰੀ ਕਰ ਸਕਦੇ ਹੋ, ਕਿਸੇ ਵੀ ਪ੍ਰਕਾਰ ਦੀ ਟੈਨਸ਼ਨ ਨਹੀਂ ਲੈਣੀ ਹੈਗੀ। ਜਿਹੜਾ ਸਟਾਫ ਹੁੰਦਾ ਗਾ, ਡਿਜ਼ਾਈਨਿੰਗ ਹੁੰਦੀ, ਆਪਾਂ ਸਾਰੀ ਵੀਡੀਓ ਦੇ ਵਿੱਚ ਦਿਖਾਉਂਦੇ ਹੁੰਦੇ ਆਂਗੇ। ਜਿੱਦਾਂ ਦਾ ਆਪਾਂ ਦਿਖਾਵਾਂਗੇ ਉੱਦਾਂ ਦਾ ਹੀ ਤੁਹਾਡੇ ਤੱਕ ਪਹੁੰਚੂਗਾ। ਜਿਹੜਾ ਸਕਰੀਨਸ਼ਾਟ ਭੇਜਾਂਗੇ ਭੇਜੋਗੇ ਤੁਸੀਂ ਲੈ ਕੇ, ਉਹੀ ਸੇਮ ਕਲਰ ਮੈਂ ਪਹਿਲਾਂ ਸਿਲੈਕਟ ਕਰਵਾਉਂਦੀ ਹੁੰਦੀ ਹਾਂ ਕਸਟਮਰ ਨੂੰ, ਦੁਬਾਰਾ ਇੱਕ ਗੇਰੀ ਪਿੱਕ ਪਾ ਕੇ ਪਰਸਨਲ ਤੌਰ 'ਤੇ ਸਿਲੈਕਟ ਕਰਵਾ ਕੇ ਆਪਾਂ ਭੇਜਦੇ ਹੁੰਦੇ ਹਾਂ। ਕਾਫੀ ਭੈਣਾਂ ਦੀ ਟੈਨਸ਼ਨ ਰਹਿੰਦੀ ਆ ਵੀ ਜਿਹੜਾ ਵੀਡੀਓ 'ਚ ਦਿਖਾਉਂਦੇ ਆ ਉਦੋਂ ਕੁਛ ਹਟ ਕੇ ਨਾ ਜਾਵੇ। ਉਦੋਂ ਹਟ ਕੇ ਇੱਕ ਪਰਸੈਂਟ ਵੀ ਨਹੀਂ ਆਊਗਾ। ਜੇ ਮੇਰੇ ਕੋਲ ਸਟਾਕ ਹੋਊਗਾ ਤਾਂ ਆਪਾਂ ਪੇਮੈਂਟ ਤੁਹਾਡੀ ਲਵਾਂਗੇ, ਨਹੀਂ ਆਪਾਂ ਉਸੇ ਟਾਈਮ ਹੀ ਜਵਾਬ ਦੇ ਦਿੰਦੇ ਹੁੰਦੇ ਆਂਗੇ। ਇੱਦਾਂ ਨਹੀਂ ਹੈਗਾ ਵੀ ਲਾਰਾ ਲਾਈ ਜਾਵਾਂਗੇ ਮੁੜ ਕੇ ਵੀ ਇਹ ਸਾਡੇ ਕੋਲੋਂ ਸੇਲ ਹੋ ਗਿਆ, ਤੁਹਾਨੂੰ ਦੋ ਦਿਨਾਂ ਨੂੰ ਲੈ ਕੇ ਦਿੰਦੇ ਹਾਂ, ਚਾਰ ਦਿਨਾਂ ਨੂੰ ਲੈ ਕੇ ਦਿੰਦੇ ਹਾਂ, ਕਿਉਂਕਿ ਇੱਕ ਵਾਰੀ ਡਿਜ਼ਾਈਨ ਸੇਲ ਹੋਇਆ ਦੁਬਾਰੇ ਮਿਲਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ। ਇਸ ਲਈ ਆਪਾਂ ਹੇਰਾ ਫੇਰੀ ਨਾਲ ਕਿਸੇ ਦੀ ਪੇਮੈਂਟ ਨਹੀਂ ਪਵਾਉਂਦੇ ਹੈਗੇ। ਜੇ ਸੂਟ ਹੋਊਗਾ ਤਾਂ ਤਾਂ ਤੁਹਾਡੇ ਤੋਂ ਪੇਮੈਂਟ ਲਵਾਂਗੇ, ਨਹੀਂ ਆਪਾਂ ਪਹਿਲਾਂ ਹੀ ਜਵਾਬ ਦੇ ਦਿੰਦੇ ਹਾਂ, ਕਿਉਂਕਿ ਆਪਣਾ ਕੋਈ ਐਡਾ ਮਕਸਦ ਨਹੀਂ ਹੈਗਾ ਵੀ ਪੇਮੈਂਟ ਇਕੱਠੀ ਕਰੀ ਜਾਵੋ। ਸੂਟ ਹੋਣਗੇ ਤਾਂ ਦੇ ਦਾਂਗੇ, ਨਹੀਂ ਕਸਟਮਰ ਨੂੰ ਲਾਰੇ 'ਚ ਰੱਖਾਂਗੇ ਨਹੀਂ ਜੀ, ਕਿਉਂਕਿ ਐਡਾ ਇੰਨਾ ਮੇਰੇ ਕੋਲੇ ਵੀ ਟਾਈਮ ਨਹੀਂ ਹੁੰਦਾ ਵੀ ਵਾਰ-ਵਾਰ ਅਪਲਾਈ ਕਰੀ ਜਾਵਾਂ ਵੀ ਹਾਂਜੀ ਦੋ ਦਿਨਾਂ ਨੂੰ ਦਿੰਦੇ ਹਾਂ, ਚਾਰ ਦਿਨਾਂ ਨੂੰ ਦਿੰਦੇ ਹਾਂ। ਨਹੀਂ, ਜੋ ਕੁਛ ਆਪਣੇ ਕੋਲੇ ਹੋਊਗਾ ਉਹਦੀ ਆਪਾਂ ਪੇਮੈਂਟ ਲਵਾਂਗੇ, ਨਹੀਂ ਆਪਣਾ ਸਾਫ਼ ਜਵਾਬ ਹੁੰਦਾ ਗਾ। ਸੀ ਅੱਜ ਆਪਣੀ ਛੋਟੀ ਜਿਹੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।